ਨੀ ਕੁੜੇ, ਤੂੰ ਕੋਈ ਖੁਸ਼ਖਬਰੀ ਨਹੀਂ ਸੁਣਾਈ? ਸਾਲ ਹੋ ਗਿਆ ਤੇਰੀ ਭੈਣ ਦੇ ਮੁੰਡਾ ਵਿਆਹੇ ਨੂੰ।
ਲੈ, ਖੁਸ਼ਖਬਰੀ ਕਾਹਦੀ ਬੀਬੀ, ਉਹ ਤਾਂ ਟੈਸਟ ਕਰਾਉਂਦੇ ਫਿਰਦੇ ਆ ਵੀ ਕਿਤੇ ਕੁੜੀ ਨਾ ਜੰਮ ਪਵੇ।
ਪਤਾ ਨਹੀਂ ਕਿਉਂ ਲੋਕ ਧੀਆਂ ਜੰਮਣ ਤੋਂ ਡਰਦੇ ਆ।
ਆ ਦੇਖਿਆ ਨਹੀਂ ਬੀਬੀ, ਕਲਕੱਤੇ 'ਚ ਕੀ ਹੋਇਆ? ਕਿੰਨਾ ਜਾਨਵਰਾਂ ਵਾਲਾ ਸਲੂਕ ਕੀਤਾ ਕੁੜੀ ਨਾਲ। ਇਸੇ ਕਰਕੇ ਤਾਂ ਲੋਕੀ ਧੀਆਂ ਜੰਮਣ ਤੋਂ ਡਰਦੇ ਆ। ਸਮਝ ਨਹੀਂ ਆਉਂਦੀ ਬੀਬੀ, ਕੀ ਕੀਤਾ ਜਾਵੇ। ਹੁਣ ਤਾਂ ਕੁੜੀਆਂ ਨੂੰ ਬਾਹਰ ਭੇਜਣ ਲੱਗੇ ਵੀ ਡਰ ਲੱਗਦਾ।
ਐਦਾਂ ਡਰ ਕੇ ਕੰਮ ਨਹੀਂ ਸਰਨਾ ਪੁੱਤ। ਆਪਣੀਆਂ ਧੀਆਂ ਨੂੰ ਇਹਨਾਂ ਜਾਨਵਰਾਂ ਨਾਲ ਨਜਿੱਠਣ ਲਈ ਕਲਮ ਦੇ ਨਾਲ ਨਾਲ ਹਿੰਮਤ ਦਾ ਹਥਿਆਰ ਵੀ ਦਿਓ। ਕੁੜੀਆਂ ਕੋਮਲ ਜ਼ਰੂਰ ਹੁੰਦੀਆਂ, ਪਰ ਕਮਜ਼ੋਰ ਨਹੀਂ। ਗਲਤ ਨਾਲ ਲੜਨ ਲਈ ਉਹਨਾਂ ਨੂੰ ਹੌਸਲਾ ਦਿਓ। ਅੱਖ ਦੀ ਸ਼ਰਮ, ਬੋਲਣ ਦੀ ਲਿਹਾਜ਼ ਤਾਂ ਹੈ ਹੀ, ਪਰ ਜਾਨਵਰਾਂ ਨਾਲ ਲੜਨ ਲਈ ਬਾਜ਼ ਦੀ ਅੱਖ ਤੇ ਚੀਤੇ ਵਰਗੀ ਫੁਰਤੀ ਦਿਓ। ਜੇ ਕਿਸੇ ਨਾਲ ਗਲਤ ਹੋਇਆ ਨਾ, ਖੁੱਲ੍ਹ ਕੇ ਆਵਾਜ਼ ਉਠਾਓ। ਕੁੜੀਆਂ ਨੂੰ ਜੰਮਣ ਤੋਂ ਡਰਨ ਨਾਲੋਂ ਮੁੰਡਿਆਂ ਨੂੰ ਉਹਨਾਂ ਦੀ ਇੱਜ਼ਤ ਕਰਨਾ ਸਿਖਾਓ। ਕੁੜੀਆਂ ਨੂੰ ਬੇਬੇ ਨਾਨਕੀ, ਮਾਤਾ ਗੁਜਰ ਕੌਰ ਵਾਲਾ ਸਬਰ ਸੰਤੋਖ ਤੇ ਮਾਈ ਭਾਗੋ ਤੇ ਮਾਤਾ ਸਾਹਿਬ ਕੌਰ ਵਰਗੀ ਹਿੰਮਤ ਵੀ ਦਿਓ।